ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਕਰਕੇ ਆਪਾਂ ਵੇਖਦੇ ਹਾਂ ਕਿ ਕਾਰੋਬਾਰ, ਬਿਜ਼ਨਸ, ਕੰਮ ਧੰਦਿਆਂ ਦੇ ਸਿਲਸਿਲੇ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਹਨ ਉਹ ਆਪਣੇ ਘਰ ਤੋਂ ਦੂਰ ਚਲੇ ਜਾਂਦੇ ਨੇ, ਭਾਵ ਪਤੀ ਪਤਨੀ ਦਾ ਵਿਛੋੜਾ ਪੈ ਜਾਂਦਾ ਹੈ। ਜਦ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦੁਆਲੇ ਲਾਵਾਂ ਲਈਆਂ ਹੁੰਦੀਆਂ ਨੇ, ਇੱਕ ਵਾਅਦਾ ਕੀਤਾ ਹੁੰਦਾ ਵੀ ਦੁੱਖ ਅਤੇ ਸੁੱਖ ਦੇ ਵਿੱਚ ਅਸੀਂ ਜਿਹੜਾ ਸਾਥ ਨਿਭਾਵਾਂਗੇ। ਪਰ ਕਈ ਵਾਰੀ ਇਹ ਠੀਕ ਹੈ ਵੀ ਕਿਸੇ ਦੀ ਮਜਬੂਰੀ ਹੋ ਸਕਦੀ ਆ, ਕਿਸੇ ਕੋਲ ਪੈਸੇ ਨਾ ਹੋਣ, ਪਰ ਕਈ ਵਾਰੀ ਬੰਦੇ ਫਾਈਨੈਂਸ਼ਲੀ ਤੌਰ ਤੇ ਵੀ ਸਟਰੋਂਗ ਹੋ ਜਾਂਦੇ ਨੇ, ਭਾਵ ਉਹਨਾਂ ਦਾ ਗੁਜ਼ਾਰਾ ਵਧੀਆ ਚੱਲਦਾ ਹੁੰਦਾ, ਤੇ ਤਾਂ ਵੀ ਜਿਹੜਾ ਹੈ ਉਹ ਦੋਵੇਂ ਜਣੇ ਵਿਛੜ ਕੇ ਸਮਾਂ ਲੰਘਾ ਦਿੰਦੇ ਨੇ। ਪਤਾ ਨਹੀਂ ਹੁੰਦਾ ਕਦੋਂ ਪਰਮਾਤਮਾ ਦੇ ਕੋਲੋਂ ਸਾਨੂੰ ਆਵਾਜ਼ ਪੈ ਜਾਣੀ ਆ। ਇਸ ਵਾਸਤੇ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਸਾਨੂੰ ਇਕੱਠਿਆਂ ਰਹਿਣਾ ਚਾਹੀਦਾ। ਇਹ ਇਹ ਗੱਲ ਇੱਕ ਉੱਥੇ ਖਡੂਰ ਸਾਹਿਬ ਹੁੰਦੇ ਸੀ ਭਾਈ ਸੁਖਵੰਤ ਸਿੰਘ ਨਿਹੰਗ ਸਿੰਘ, ਉਹਨਾਂ ਨੇ ਵੀ ਕਿਹਾ ਸੀ ਵੀ ਪਰਮਾਤਮਾ ਜੀ ਨੇ ਜਿਹੜੇ ਰਿਸ਼ਤੇ ਬਣਾਏ ਹਨ ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਨਿਭਾਉਣਾ ਚਾਹੀਦਾ। ਇਹ ਜਿਹੜਾ ਖਿਆਲ ਆ ਅੱਜ ਦੋ ਪੰਛੀ ਵੇਖ ਕੇ ਮੇਰੇ ਮਨ 'ਚ ਆਇਆ। ਮੈਂ ਹੁਣੇ ਤੁਹਾਨੂੰ ਪੰਛੀ ਦੋ ਦਿਖਾਉਂਦਾ ਹਾਂ ਤੇ ਵੇਖੋ ਕਿਸ ਤਰ੍ਹਾਂ। ਇੱਥੇ ਕੈਨੇਡਾ ਦੇ ਵਿੱਚ ਦੋ ਪੰਛੀ ਪਾਏ ਜਾਂਦੇ ਨੇ। ਇਹ ਆਪਾਂ ਹੈ ਹੁਣ ਬਰੈਂਪਟਨ ਓਨਟਾਰੀਓ ਦੇ ਵਿੱਚ। ਇਹ ਪੰਛੀ ਜੋੜੇ ਦੇ ਰੂਪ 'ਚ ਰਹਿੰਦੇ ਨੇ ਤੇ ਅਪ੍ਰੈਲ ਤੋਂ ਲੈ ਕੇ ਤੇ ਅਗਸਤ ਤੱਕ ਇੱਥੇ ਆਉਂਦੇ ਹਨ। ਇਹ ਇਕੱਠੇ ਹੀ ਤੁਰੇ ਫਿਰਦੇ ਨੇ, ਇਕੱਠੇ ਹੀ ਚੁਗਦੇ ਨੇ। ਜੇ ਇਹਨਾਂ ਦੇ ਵਿੱਚੋਂ ਇਹਨਾਂ ਦਾ ਕੋਈ ਇੱਕ ਸਾਥੀ ਅਗਾਂਹ ਪਿਛਾਂਹ ਹੋ ਜਾਵੇ ਤੇ ਜਿਹੜਾ ਦੂਸਰਾ ਸਾਥੀ ਉੱਚੀ ਉੱਚੀ ਜਿਹੜਾ ਉਹ ਰੌਲਾ ਪਾਉਣ ਲੱਗ ਜਾਂਦਾ। ਜੇ ਇਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਖਤਰਾ ਭਾਸੇ ਤੇ ਫਿਰ ਇਹ ਉਹਦੇ ਪਿੱਛੇ ਚੁੰਝਾਂ ਤਿੱਖੀਆਂ ਇਹਨਾਂ ਦੀਆਂ ਕਾਫੀ ਹੁੰਦੀਆਂ ਨੇ, ਚੁੰਝਾਂ ਲੈ ਕੇ ਤੇ ਪਿੱਛੇ ਭੱਜ ਪੈਂਦੇ ਨੇ। ਇਕੱਠੇ ਹੀ ਚੁਗਦੇ ਨੇ, ਇਕੱਠੇ ਹੀ ਰਹਿੰਦੇ ਹਨ। ਵੈਸੇ ਇਹ ਉੱਡ ਵੀ ਸਕਦੇ ਨੇ ਤੇ ਰਾਤ ਨੂੰ ਪਤਾ ਨਹੀਂ ਇਹ ਕਿੱਥੇ ਜਾ ਕੇ ਜਿਹੜਾ ਸੌਂ ਜਾਂਦੇ ਨੇ, ਉਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਆ। ਪਰ ਇਹਨਾਂ ਨੇ ਜਿੱਦਾਂ ਏਰੀਆ ਨਹੀਂ ਵੰਡਿਆ ਹੁੰਦਾ ਇਸ ਤਰ੍ਹਾਂ ਇਹ ਪੰਛੀ ਰੋਜ਼ ਹੀ ਇੱਥੇ ਆਉਂਦੇ ਨੇ। ਇੱਕ ਇਲਾਕੇ ਦੇ ਵਿੱਚ ਇਹਨਾਂ ਨੇ ਬੱਚੇ ਵੀ ਦਿੱਤੇ ਹੋਏ ਆ। ਇੱਥੋਂ ਥੋੜ੍ਹੀ ਦੂਰ ਆ, ਲਗਭਗ ਦੋ ਕਿਲੋਮੀਟਰ ਆ ਉਹ ਥਾਂ, ਤੇ ਸਰਕਾਰ ਨੇ ਉਹਨੂੰ ਏਰੀਏ ਨੂੰ ਬੰਦ ਕੀਤਾ ਹੋਇਆ ਵਾ। ਉਹਦੇ ਆਲੇ ਦੁਆਲੇ ਡੇਂਜਰਸ ਦਾ ਲਗਾ ਕੇ ਪੱਟੀ ਤੇ ਉਹਨੂੰ ਆਲੇ ਦੁਆਲੇ ਬੰਦ ਕੀਤਾ ਵਾ, ਤੇ ਉਹਦੇ ਵਿੱਚ ਇਹਨਾਂ ਦੇ ਨਿੱਕੇ ਨਿੱਕੇ ਬੱਚੇ ਵੀ ਹਨ। ਤੇ ਹੁਣ ਕਾਫੀ ਸਮੇਂ ਦੇ ਇੱਥੇ ਚੁਗਦੇ ਪਏ ਸਨ, ਹੁਣ ਰੱਜ ਗਏ ਨੇ। ਹੁਣ ਇਹਨਾਂ ਦੋਵਾਂ ਨੇ ਫਿਰ ਸਲਾਹ ਕੀਤੀ ਵੀ ਕਿਉਂ ਨਾ ਆਪਾਂ ਹੁਣ ਕੁਝ ਘੜੀ ਜਿਹੜਾ ਆਰਾਮ ਕਰ ਲਈਏ, ਤੇ ਇਹ ਦੁਪਹਿਰ ਦਾ ਆਰਾਮ ਕਰਦੇ ਪਏ ਆ। ਤੇ ਉਹ ਜਿਹੜੀ ਇੱਕ ਇਹਨਾਂ 'ਚ ਜਿਹੜਾ ਪੰਛੀ ਆ ਉਹ ਵੇਖੋ ਐਨ ਪੂਰਾ ਆਨੰਦ ਦੇ ਵਿੱਚ ਜਿਹੜਾ ਉਹ ਸੌਂ ਗਿਆ, ਅੱਖਾਂ ਉਹਦੀਆਂ ਬੰਦ ਕਰ ਲਈਆਂ ਨੇ। ਤੇ ਜਿਹੜਾ ਦੂਸਰਾ ਉਹ ਧਿਆਨ ਰੱਖਦਾ ਪਿਆ ਆਲੇ ਦੁਆਲੇ।
ਵੀ ਕਿਸੇ ਪ੍ਰਕਾਰ ਦਾ ਕੋਈ ਖਤਰਾ ਤੇ ਨਹੀਂ ਹੈ। ਦੂਸਰਾ, ਜਿਹੜੇ ਕਹਿੰਦੇ ਸਨ ਵੀ ਆਪਣਾ ਕਿਹਾ ਜਾਂਦਾ ਪੰਜਾਬ 'ਚੋਂ ਚਿੜੀਆਂ ਖਤਮ ਹੋ ਗਈਆਂ ਨੇ, ਜੇ ਪੰਜਾਬੀ ਪੰਜਾਬ ਨੂੰ ਛੱਡ ਕੇ ਤੇ ਕੈਨੇਡਾ ਦੇ ਵਿੱਚ ਆ ਗਏ ਨੇ ਤੇ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਚਿੜੀਆਂ ਵੀ ਪੰਜਾਬ ਨੂੰ ਛੱਡ ਕੇ ਤੇ ਵਿਦੇਸ਼ ਦੇ ਵਿੱਚ ਆ ਗਈਆਂ ਹੋਣ, ਵੀ ਜਦੋਂ ਸਾਡੇ ਭੈਣ ਭਰਾ ਸਾਨੂੰ ਦਾਣਾ ਪਾਉਣ ਵਾਲੇ ਵਿਦੇਸ਼ਾਂ ਦੇ ਵਿੱਚ ਆ ਗਏ ਨੇ ਤੇ ਅਸੀਂ ਪੰਜਾਬ 'ਚ ਰਹਿ ਕੇ ਕੀ ਕਰਨਾ। ਉੱਥੇ ਤਾਂ ਆਲਰੇਡੀ ਇੰਨੀਆਂ ਰੇਹਾਂ ਸਪਰੇਆਂ ਆਦਿਕ ਅਸੀਂ ਪੋਲੂਸ਼ਨ ਕਰ ਦਿੱਤਾ ਤੇ ਰੁੱਖ ਸਾਰੇ ਵੱਢ ਦਿੱਤੇ ਨੇ, ਤੇ ਤਾਂ ਕਰਕੇ ਨਾਜ਼ੁਕ ਦਿਲ ਵਿਚਾਰੀਆਂ ਜਿਹੜੀਆਂ ਚਿੜੀਆਂ ਵਾ ਤੇ ਇਹ ਵੀ ਫਿਰ ਇੱਥੇ ਆ ਗਈਆਂ ਨੇ, ਉਡਾਰੀਆਂ ਮਾਰਦੀਆਂ ਨੇ, ਆਨੰਦ ਮਾਣਦੀਆਂ ਪਈਆਂ। ਇਹ ਕੋਈ ਆ ਗਈ ਸੀ ਗੱਡੀ, ਤੇ ਗੱਡੀ ਆਉਣ ਦਾ ਕਰਕੇ ਇੱਕਦਮ ਫਿਰ ਇਹ ਤਰਵਕ ਕੇ ਉੱਠੇ ਹਨ। ਬਹੁਤ ਪਿਆਰੇ ਪੰਛੀ ਨੇ। ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਨੇ ਕੈਸੀ ਇਹਨਾਂ ਦੀ ਘਾੜਤ ਘੜੀ ਆ, ਆਪਣੀ ਮੌਜ ਦੇ ਵਿੱਚ ਰਹਿੰਦੇ ਨੇ। ਫਿਰ ਇਹਨਾਂ ਦਾ ਜਿਹੜਾ ਪੈਰ ਹੁੰਦਾ ਵਾ, ਇਹਨਾਂ ਦੇ ਇੱਕ ਪੈਰ ਦੇ ਵਿੱਚ ਸਰਕਾਰ ਵੱਲੋਂ ਇੱਕ ਕੋਈ ਨਿਸ਼ਾਨੀ ਪਾਈ ਹੁੰਦੀ ਆ, ਉਹ ਦੇਖੋ ਤੁਹਾਨੂੰ ਦਿਖਾਈ ਦੇ ਰਹੀ ਹੋਏਗੀ। ਹੋ ਸਕਦਾ ਇਹ ਕੋਈ ਟਰੈਕਰ ਹੋਏਗਾ ਜਿਸ ਤੋਂ ਪਤਾ ਚੱਲਦਾ ਜਾਵੇ ਵੀ ਇਹ ਕਿੱਥੇ ਚੱਲ ਗਏ ਨੇ ਜਾਂ ਕੀ ਇਹਨਾਂ ਦੀ ਗਿਣਤੀ ਪੂਰੀ ਹੈ। ਠੀਕ ਹੈ, ਇਸ ਤਰ੍ਹਾਂ ਇਹਨਾਂ ਦੇ ਪੈਰ ਦੇ ਵਿੱਚ ਇੱਕ, ਦੋਵਾਂ ਦੇ ਪੈਰਾਂ 'ਚ ਪਾਈ ਹੋਈ ਆ, ਇੱਕ ਦੇ ਪਾਈ ਹੈਗੀ ਆ ਇਹ ਖੱਬੇ ਪੈਰ ਦੇ ਵਿੱਚ ਆ ਤੇ ਦੂਸਰੇ ਦੇ ਮੈਂ ਦੇਖ ਨਹੀਂ ਸਕਿਆ। ਤੇ ਇਸ ਤਰ੍ਹਾਂ ਇਹ ਬੜੇ ਆਨੰਦ ਦੇ ਨਾਲ ਜਿਹੜਾ ਉਹ ਰਹਿੰਦੇ ਹਨ। ਇਹ ਪੰਛੀ ਵੀ ਸਾਨੂੰ ਇੱਕ ਪ੍ਰਕਾਰ ਦੀ ਸਿੱਖਿਆ ਦਿੰਦੇ ਹਨ ਕਿ ਭਾਈ ਮਨੁੱਖੋ, ਤੁਹਾਨੂੰ ਵੀ ਐਵੇਂ ਪੈਸੇ ਦੇ ਪਿੱਛੇ ਅੰਨੇ ਹੀ ਨਹੀਂ ਹੋ ਜਾਣਾ ਚਾਹੀਦਾ ਤੇ ਤੁਹਾਨੂੰ ਵੀ ਵੱਧ ਤੋਂ ਵੱਧ ਜਿਹੜਾ ਸਮਾਂ ਹੈ ਉਹ ਇਕੱਠਿਆਂ ਸਪੈਂਡ ਕਰਨਾ ਚਾਹੀਦਾ ਵਾ। ਜਿਨ੍ਹਾਂ ਦੇ ਗੁਜ਼ਾਰੇ ਚੱਲਦੇ ਹਨ ਤੇ ਉਹਨਾਂ ਨੂੰ ਇਕੱਠਿਆਂ ਰਹਿਣਾ ਚਾਹੀਦਾ। ਮਜਬੂਰੀ ਵਸ ਚਲੋ ਦੇਸ਼ਾਂ ਵਿਦੇਸ਼ਾਂ ਵਿੱਚ ਆਉਣਾ ਵੀ ਪੈ ਜਾਂਦਾ ਵਾ। ਪਰਦੇਸ ਝਾਗ ਸੌਦੇ ਕੋ ਆਇਆ। ਵੇਖੋ ਉਸ ਕੁਦਰਤ ਦੇ ਰੰਗ ਕਿਵੇਂ ਫੁੱਲ ਖਿੜੇ ਹੋਏ ਨੇ, ਸ਼ੁੱਧ ਵਾਤਾਵਰਨ ਹੈ ਤੇ ਪੰਛੀ ਆਨੰਦ ਮਾਣਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਖੀਐ ਨਾਮ ਸਲਾਰ। ਕਈ ਆਪਣਾ ਬੜੇ ਵੱਡੇ ਵੱਡੇ ਨਾਂ ਰੱਖ ਲੈਂਦੇ ਨੇ, ਚਾਰ ਪੈਸੇ ਕੋਲ ਨੇ। ਔਰ ਇੱਕ ਉਪਾਏ ਮੰਗਤੇ, ਕਈ ਅਮੀਰ ਨੇ, ਕਈ ਉਹਨਾਂ ਦੇ ਮੁਕਾਬਲੇ ਤੇ ਬੜੇ ਗਰੀਬ ਨੇ। ਇੱਕ ਨਾ ਵੱਡੇ ਦਰਬਾਰ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਪਾਂਧਾ ਜੀ, ਜਦੋਂ ਮਹਾਰਾਜ ਨੇ ਬੜੀਆਂ ਪਤੇ ਦੀਆਂ ਗੱਲਾਂ ਕੀਤੀਆਂ ਨਾ, ਫਿਰ ਉਹ ਕੁਝ ਹੋਰ ਸਵਾਲ ਕਰਨ ਲੱਗ ਪਿਆ ਵੀ ਗੁਰੂ ਨਾਨਕ ਜੀ, ਜੇ ਨਾਮ ਜਪੀਏ ਤੇ ਤਾਂ ਆ ਜਿਹੜੇ ਬੜੇ ਵੱਡੇ ਵੱਡੇ ਅਮੀਰ ਨੇ ਇਹਨਾਂ ਦਾ ਕੀ ਅਸ਼ਰ ਹੋਵੇਗਾ, ਆ ਜਿਹੜੇ ਗਰੀਬ ਨੇ ਇਹਨਾਂ ਦਾ ਕੀ ਹੋਵੇਗਾ। ਫਿਰ ਮਹਾਰਾਜ ਉਹਦੇ ਸਵਾਲਾਂ ਦੇ ਜਵਾਬ ਦੇ ਰਹੇ ਨੇ। ਮਹਾਰਾਜ ਕਹਿਣ ਲੱਗੇ, ਕੋਈ ਇੱਥੇ ਅਮੀਰ ਹੋਵੇ, ਕੋਈ ਗਰੀਬ ਹੋਵੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਬੇਖੌਫ ਹੋ ਕੇ ਪੰਛੀ ਸਨ ਪੈਕ ਬਰੈਂਪਟਨ ਦੇ ਵਿੱਚ ਸਨ ਪੈਕ ਰੋਡ ਦੇ ਉੱਤੇ ਘੁੰਮਦੇ ਹੋਏ ਸਿੱਖ ਵਿਰਾਸਤ ਦੇ ਲਾਗੇ।
ਅੱਗੇ ਗਿਆ ਜਾਣੀਐ ਵਿਣ ਨਾਮੈ ਬੇਕਾਰ। ਜੇ ਨਾਮ ਅਮੀਰ ਨੇ ਨਹੀਂ ਜਪਿਆ ਉਹ ਵੀ ਬੇਕਾਰ ਹੈ, ਜੇ ਨਾਮ ਗਰੀਬ ਨੇ ਨਹੀਂ ਜਪਿਆ ਖਿਮਾ ਕਰਨਾ, ਉਹਦਾ ਵੀ ਜ਼ਿੰਦਗੀ ਬੇਕਾਰ।
ਸਿੱਖ ਵਿਰਾਸਤ ਇੱਕ ਸਟੋਰ ਆ ਸਿੱਖੀ ਨਾਲ ਸੰਬੰਧਿਤ ਵਸਤੂਆਂ ਦਾ।
ਜੀਵਨ ਸਫਲ ਸਿਮਰਨ ਨਾਲ ਹੁੰਦਾ ਹੈ। ਇਸ ਵਾਸਤੇ ਅੱਗੇ ਗਿਆ ਜਾਣੀਐ ਵਿਣ ਨਾਮੈ ਬੇਕਾਰ।
ਆ ਵੇਖੋ, ਵੈਸੇ ਜੋੜੇ ਜੋੜੇ ਦੇ ਰੂਪ ਚ ਹੁੰਦੇ ਆ, ਹੁਣ ਵੀ ਜੋੜੇ ਹੀ ਆ, ਦੋ, ਚਾਰ, ਛੇ ਤੇ ਅੱਠ ਨੇ।
ਭੈ ਤੇਰਾ ਡਰ ਅਗਲਾ, ਖੱਪ ਖੱਪ ਛਿਜੈ ਦੇਹ।
ਚੋਗਾ ਚੁਗਣ ਚੱਲੇ ਆ। ਗੱਡੀ ਬੱਸ ਜੇ ਕੋਈ ਨਹੀਂ ਆ ਰਹੀ, ਸੰਡੇ ਆ, ਸੰਡੇ ਨੂੰ ਵੈਸੇ ਗੱਡੀਆਂ ਬੱਸਾਂ ਘੱਟ ਹੁੰਦੀਆਂ ਨੇ, ਤੇ ਜੇ ਆ ਵੀ ਜਾਣਗੇ ਤਾਂ ਉਹਨਾਂ ਨੇ ਖਿਲਾਰ ਲੈਣੀਆਂ ਗੱਡੀਆਂ।
ਨਾਮ ਜਿਨ੍ਹਾਂ ਸੁਲਤਾਨ ਖਾਨ ਹੁੰਦੇ ਡਿਠੇ ਖੇਹ। ਨਾਨਕ ਉੱਠੀ ਚੱਲਿਆ ਸਭ ਕੂੜੇ ਧੁੱਪੇ ਨੇ। ਭੈ ਤੇਰਾ ਡਰ ਅਗਲਾ।
ਪੰਛੀਆਂ ਦਾ ਸਤਿਕਾਰ ਕੀਤਾ ਜਾਂਦਾ, ਆਨੰਦ ਮਾਣਦੇ ਆ।
ਵੇਖੋ, ਇਹ ਥੋੜਾ ਜਿਹਾ ਸੁਰ ਤੇ ਜ਼ੋਰ ਦੇ ਕੇ ਸਮਝਣ ਵਾਲੀ ਪੰਕਤੀ ਹੈ।
ਸਾਡੇ ਹੋਣ ਇੱਦਾਂ ਦੇ ਪੰਛੀ ਤੇ ਜਿਹੜੇ ਨਿਆਣੇ ਆ ਇਹਨਾਂ ਨੂੰ ਰੋੜੇ ਮਾਰ ਮਾਰ ਕੇ ਮਾਰ ਦੇਣ ਤੇ ਜਾਂ ਲੋਕ ਇਹਨਾਂ ਨੂੰ ਮਾਰ ਕੇ ਖਾ ਜਾਣ।
ਭੈ ਡਰ, ਜਿਹਦੇ ਤੋਂ ਅਸੀਂ ਡਰਨੇ ਆ ਉਹਦੇ ਨੇੜੇ ਨਹੀਂ ਨਾ ਜਾਂਦੇ। ਭੈ ਤੇਰਾ ਡਰ ਅਗਲਾ, ਜੇ ਅਸੀਂ ਰੱਬ ਤੋਂ ਡਰੀਏ, ਸੈਂਸ ਤੇ ਹੈ ਜੇ ਰੱਬ ਨੂੰ ਨਾ ਸਿਮਰੀਏ
ਉਹ ਦੇਖੋ ਗੱਡੀ ਆਈ ਨਾ, ਤੇ ਗੱਡੀ ਉੱਥੇ ਉਹਨੇ ਰੋਕ ਲੈਣੀ ਵੀ ਕਿਸੇ ਤਰ੍ਹਾਂ ਲੰਘ ਜੇ।
ਤੇ ਫਿਰ ਚਿੰਤਾਵਾਂ ਸਾਨੂੰ ਗ੍ਰਸ ਲੈਂਦੀਆਂ ਨੇ, ਤੌਖਲੇ ਗ੍ਰਸ ਲੈਂਦੇ ਨੇ।
ਇਹ ਨਹੀਂ, ਗੱਡੀ ਉਹਨੇ ਰੋਕੀ ਨਹੀਂ, ਵੈਸੇ ਰੋਕ ਲੈਣੀ ਚਾਹੀਦੀ ਸੀ ਤਾਂ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਹੁੰਦੀ ਤੇ ਆਸਾਨੀ ਦੇ ਨਾਲ ਇਹ ਸੜਕ ਪਾਰ ਕਰ ਸਕਦੇ।
ਮੇਰੇ ਰਿਜ਼ਕ ਦਾ ਕੀ ਬਣੇਗਾ, ਮੈਂ ਮੈਂ ਖਾਵਾਂਗਾ ਕਿੱਥੋਂ, ਪੀਵਾਂਗਾ ਕਿੱਥੋਂ, ਮੇਰੇ ਕੱਲ੍ਹ ਦਾ ਕੀ ਬਣੇਗਾ। ਮੇਰੇ ਇਹ ਤੌਖਲੇ ਤਾਂ ਹੀ ਵਿਆਪਦੇ ਨੇ ਜਦੋਂ ਅਸੀਂ ਸਿਮਰਨ ਨਹੀਂ ਕਰਦੇ। ਸਿਮਰਨ ਕਰੀਏ ਤੇ ਤੌਖਲੇ ਨਹੀਂ ਵਿਆਪਦੇ ਔਰ ਨਾਲ ਦੀ ਨਾਲ ਕਾਰਜ ਵੀ ਰਾਸ ਆਉਣ ਲੱਗ ਪੈਂਦੇ ਨੇ।
ਵੈਸੇ ਉੱਡ ਵੀ ਲੈਂਦੇ ਨੇ, ਪਰ ਇਹਨਾਂ ਦਾ ਖੁਸ਼ਾ ਵਾ ਕਿ ਜ਼ਿਆਦਾ ਦੂਰ ਜਾਣਾ ਹੋਵੇ ਤਾਂ ਤਾਂ ਉੱਡਦੇ ਨੇ, ਬਿਨਾਂ ਮਤਲਬ ਆਪਣੀ ਊਰਜਾ ਐਵੇਂ ਨਹੀਂ ਵੇਸਟ ਕਰੀ ਜਾਂਦੇ ਵੀ ਬਿਨਾਂ ਮਤਲਬ ਹੀ ਉੱਡੀ ਜਾਣ।
ਨਾਲ ਦੀ ਨਾਲ ਇੱਕ ਦਾਤ ਮਿਲਦੀ ਏ ਸੰਤੋਖ ਦੀ, ਬੰਦਾ ਥੋੜੇ ਵਿੱਚ ਹੀ ਖੁਸ਼ ਹੋ ਜਾਂਦਾ, ਲਿਹਾਜ਼ਾ ਬੜੀ ਵਧੀਆ ਨੀਂਦ ਆਉਂਦੀ ਏ।
ਦੂਰ ਜਾਣਾ ਹੋਵੇ ਤੇ ਉੱਡਦੇ ਨੇ, ਲਾਗੇ ਜਾਣਾ ਹੋਵੇ ਤੇ ਫਿਰ ਨਹੀਂ ਉੱਡਦੇ।
ਉਹਨੂੰ ਸਮਝ ਆ ਜਾਂਦੀ ਏ ਕਿਸੇ ਨੇ ਜਾਣ ਲੱਗਿਆ ਬਹੁਤਾ ਛੱਡ ਜਾਣਾ, ਕਿਸੇ ਨੇ ਜਾਣ ਲੱਗਿਆ ਥੋੜਾ ਛੱਡ ਜਾਣਾ, ਛੱਡ ਸਾਰਿਆਂ ਨੇ ਜਾਣਾ।
ਇਹ ਤੋਂ ਸਿੱਖਿਆ ਮਿਲਦੀ ਆ ਕਿ ਜੇ ਮਤਲਬ ਦੂਰ ਬਹੁਤ ਜ਼ਿਆਦਾ ਦੂਰ ਜਾਣਾ ਹੋਵੇ ਤੇ ਤਾਂ ਸਾਨੂੰ ਉਹ ਆਪਣਾ ਮੋਟਰਸਾਈਕਲ ਚਲਾਉਣਾ ਚਾਹੀਦਾ, ਲਾਗੇ ਜਾਣਾ ਹੋਵੇ ਤਾਂ ਤੁਰ ਕੇ ਚਲੇ ਜਾਣਾ ਚਾਹੀਦਾ।
ਇਤਨੀ ਕੁ ਗੱਲ।
ਜਿੱਦਾਂ ਇਹ ਪੰਛੀ ਲਾਗੇ ਜਾਣਾ ਹੋਵੇ ਤੁਰ ਕੇ ਚੱਲ ਜਾਂਦੇ ਆ, ਦੂਰ ਜਾਣਾ ਹੋਵੇ ਤਾਂ ਉੱਡ ਕੇ ਚਲੇ ਜਾਂਦੇ ਆ, ਬਿਨਾਂ ਮਤਲਬ ਐਵੇਂ ਆਪਣੀ ਜਿਹੜੀ ਊਰਜਾ ਉਹ ਖਤਮ ਨਹੀਂ ਕਰਦੇ। ਇਸ ਤਰ੍ਹਾਂ ਹੈ ਜੀ। ਇਹ ਹੁਣ ਇਹ ਪਾਣੀ ਪੀਣਗੇ, ਉੱਥੇ ਪਾਣੀ ਮੀਂਹ ਪਿਆ ਸੀ ਰਾਤੀ ਤੇ ਉੱਥੇ 'ਚ ਪਾਣੀ ਉਹਦੇ 'ਚ ਇਕੱਠਾ ਹੋ ਗਿਆ ਸੀ, ਉੱਥੋਂ ਫਿਰ ਇਹਨਾਂ ਨੇ ਪਾਣੀ ਪੀ ਲੈਣਾ ਵਾ ਤੇ ਉਸ ਤੋਂ ਬਾਅਦ ਸਾਰਾ ਦਿਨ ਇੱਥੇ ਚੋਗਾ ਚੁਗਦੇ ਰਹਿਣਗੇ। ਉਸ ਤੋਂ ਬਾਅਦ ਉਹ ਪਰਾਂ ਇੱਕ ਪੌਂਡ ਹੈਗਾ, ਛੱਪੜ ਆ, ਉੱਥੇ ਜਾ ਕੇ ਫਿਰ ਇਹਨਾਂ ਦੇ ਬੱਚੇ ਵੀ ਨੇ, ਫਿਰ ਉਹਨਾਂ ਵੱਲ ਧਿਆਨ ਦੇਣਗੇ। ਕੁੱਤੇ ਵਗੈਰਾ ਇੱਥੇ ਹੁੰਦੇ ਨਹੀਂ ਆ ਜਿਹੜੇ ਇਹਨਾਂ ਦੇ ਬੱਚਿਆਂ ਦਾ ਨੁਕਸਾਨ ਕਰ ਸਕਣ, ਹੁੰਦੇ ਨੇ ਪਰ ਉਹ ਸਾਰੇ ਕੁੱਤੇ ਕੰਟਰੋਲ 'ਚ ਹੁੰਦੇ ਨੇ, ਹਰ ਇੱਕ ਨੇ ਕੁੱਤੇ ਦੇ ਗਲ 'ਚ ਸੰਗਲੀ ਪਾ ਕੇ ਰੱਖੀ ਹੁੰਦੀ ਆ। ਇਸ ਤਰ੍ਹਾਂ ਫਿਰ ਇਹਨਾਂ ਦੇ ਬੱਚੇ ਜਿਹੜੇ ਉਹ ਸੇਫ ਰਹਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੰਗਮ ਤੀਰਥ ਨੇ, ਜਿੱਥੇ ਜਾਣਗੇ ਲੋਕਾਂ ਨੂੰ ਪਵਿੱਤਰ ਕਰੀ ਜਾਣਗੇ।
ਆਹ ਵੇਖੋ ਭਈ ਕਿੱਡਾ ਜ਼ਬਰਦਸਤ ਹਰਿਆ ਹਰਿਆ ਘਾਹ ਵਾ।
ਤੀਰਥਾਂ ਤੇ ਬੰਦਾ ਇਸ ਕਰਕੇ ਜਾਂਦਾ ਹੈ, ਉੱਥੇ ਜਾ ਕੇ ਰੱਬ ਦਾ ਨਾਮ ਸੁਣੀਏ, ਉੱਥੇ ਗੁਰੂ ਦੀ ਗੱਲ ਸੁਣੀਏ।
ਇਹ ਘਾਹ ਕੈਨੇਡਾ ਦੇ ਵਿੱਚ ਜੇ ਕਿਤੇ ਇੱਕ ਮੱਝ ਰੱਖੀ ਹੋਵੇ ਤੇ ਉਹਨੂੰ ਇੱਥੇ ਲੈ ਆਵੇ ਨਾਲ ਸੰਗਲ ਫੜ ਕੇ ਨਾ, ਤੇ ਉਹਨੂੰ ਇੱਥੇ ਖਵਾਵੇ ਪਿਆਵੇ ਮਾਰ ਹਰਿਆ ਘਾਹ, ਤੇ ਫਿਰ ਵੇਖੋ ਕਿੰਨਾ ਵਧੀਆ ਸੰਘਣਾ ਦੁੱਧ ਦਿੰਦੀ ਆ। ਹੈਂ, ਜਿਹੜਾ ਘਾਹ ਕਿਤੇ ਲੱਭਦਾ ਨਹੀਂ ਕਿਤੇ, ਐਂ ਲੈ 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 ਕਰਦਾ ਘਾਹ ਜਿਹੜਾ, ਮਤਲਬ ਲਹਿਰਾਂ ਬਹਿਰਾਂ ਲੱਗੀਆਂ ਪਈਆਂ। ਮੈਨੂੰ ਤਾਂ ਵੇਖ ਕੇ ਬਹੁਤ ਖੁਸ਼ੀ ਹੋਈ ਆ, ਕਿਉਂਕਿ ਮੈਂ ਕਿਸੇ ਸਮੇਂ ਨਾ ਇਹ ਮੱਝ ਚਾਰਦਾ ਹੁੰਦਾ ਸਾਂ ਤੇ ਉਹਨੂੰ ਸੰਗਲ ਤੋਂ ਫੜ ਲੈਣਾ ਤੇ ਸੜਕ ਦੇ ਨਾਲ ਨਾਲ ਮੱਝ ਨੂੰ ਚਾਰੀ ਜਾਣਾ, ਤੇ ਜਦੋਂ ਮੱਝ ਨੇ ਫਿਰ ਘਾਹ ਦੇ ਬੁਰਕ ਭਰਨੇ ਉਦੋਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਣੀ। ਜਦੋਂ ਉਹਨੇ ਕਰਚ ਕਰਚ ਕਰਕੇ ਦੰਦਾਂ ਨਾਲ ਜਦੋਂ ਘਾਹ ਖਾਣਾ ਨਾ, ਮੈਨੂੰ ਬੜਾ ਚੰਗਾ ਲੱਗਣਾ। ਤੇ ਇੱਥੇ ਚਲੋ ਨਹੀਂ ਇਹ ਸਿਸਟਮ ਹੈਗਾ, ਪਰ ਘਾਹ ਬੜਾ ਜ਼ਬਰਦਸਤ ਆ, ਤੇ ਜਾਂ ਬੰਦਾ ਵੱਢ ਕੇ ਲੈ ਜੇ ਪੰਡ ਪੰਡ ਬੰਨ੍ਹ ਕੇ। ਹੁਣ ਕਈ ਬੰਦੇ ਵੀ ਸੋਚਦੇ ਹੋਣੇ ਵੀ ਕੈਨੇਡਾ ਆ ਕੇ ਵੀ ਬੰਦਾ ਕਿੱਦਾਂ ਦੀ ਗੱਲ ਕਰਦਾ, ਪਰ ਹੈ ਗੱਲ ਸੱਚੀ ਆ। ਆਹ ਵੇਖੋ ਕਿੱਦਾਂ ਉੱਤੇ ਉਹਨੂੰ ਫੁੱਲ ਵੀ ਪਏ ਆ, ਹੈਂ। ਇਹਦੇ 'ਚ ਕੋਈ ਤੂੜੀ ਰਲਾਉਣ ਦੀ ਵੀ ਲੋੜ ਨਹੀਂ ਪੈਣੀ। ਤੇ ਮੱਝ ਦਾ ਐਨ ਜਿਹੜੀਆਂ ਵੱਖੀਆਂ ਬਾਹਰ ਆ ਜਾਣੀਆਂ, ਤੇ ਦੇ ਦੇ ਕੇ ਦੁੱਧ ਦੇ ਭਾਵੇਂ ਬਾਲਟੀ ਭਰ ਲਓ, ਮੱਝ ਨੇ ਇੰਨਾ ਦੁੱਧ ਦੇਣਾ ਹੈ। ਇਹ ਕਿਸੇ ਨੂੰ ਭਰਾ ਭਰਾ ਨੂੰ ਚਾਹੀਦਾ ਹੋਵੇ ਤੇ ਇਹ ਹੈਗਾ ਜੇ ਆਪਣਾ, ਜਿੱਦਾਂ ਕਿਸੇ ਨੇ ਮੱਝਾਂ ਰੱਖੀਆਂ ਹੋਣ, ਮੰਨ ਲਓ ਕੈਨੇਡਾ 'ਚ ਕਈਆਂ ਦੇ ਫਾਰਮ ਹਾਊਸ ਵੀ ਹੁੰਦੇ, ਵਾਹਵਾ ਲੰਮਾ ਜੇ ਘਾਹ, ਕਿੰਨਾ ਦੋ ਦੋ ਫੁੱਟ ਦਾ ਜੇ, ਹੈਂ। ਤੇ ਕਿਸੇ ਨੂੰ ਚਾਹੀਦਾ ਹੋਵੇ ਤੇ ਇਹ ਹੈਗਾ ਜੇ Spur Drive, S P A R, Spur Drive ਆ ਬਰੈਂਪਟਨ ਦੇ ਵਿੱਚ। ਤੇ ਇੱਥੇ ਸਾਡੇ ਗੁਰਦੁਆਰਾ ਸਾਹਿਬ ਦੇ ਲਾਗੇ ਹੀ ਆ ਇਹ, ਜਿਹੜਾ ਹੈਗਾ ਜੋਤ ਪ੍ਰਕਾਸ਼ ਗੁਰਦੁਆਰਾ ਸਾਹਿਬ ਦੇ ਲਾਗੇ ਹੀ ਆ, ਠੀਕ ਆ। ਤੇ ਇੱਥੋਂ ਆ ਵੇਖੋ, ਆ ਇਹਨਾਂ ਨੇ ਵੱਢ ਤੇ ਮਸ਼ੀਨ ਨੇ ਵੱਢ ਵੱਢ ਕੇ ਖਰਾਬ ਕਰਤਾ, ਤੇ ਵੱਢ ਇਹਨਾਂ ਨੇ ਵੀ ਕਿਸੇ ਦਿਨ ਦੇਣਾ ਜੇ, ਤੇ ਜੇ ਕਿਸੇ ਨੂੰ ਚਾਹੀਦਾ ਤੇ ਉਹ ਲੈ ਜਿਓ ਵੱਢ ਕੇ, ਮੁੜ ਕੇ ਨਾ ਆਖਿਓ ਵੀ ਦੱਸਿਆ ਨਹੀਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੀ ਗੁਰਮੁਖੋ ਦੂਸਰੀ ਥਾਂ ਵਾ, ਇਹ ਹੈਗਾ ਜੇ ਸੱਠ ਵਾਰਡ ਰੋਡ, ਇਹਦੇ ਉੱਤੇ ਵੀ Ward Road, W A R D, Brampton. ਤੇ ਇਹਦੇ ਸੜਕ ਦੇ ਸਾਈਡ ਸਾਈਡ ਤੇ ਬਹੁਤੀ ਆਵਾਜਾਈ ਵੀ ਹੈ ਨਹੀਂ ਸੀ। ਤੇ ਇੱਥੇ ਜਿਹੜਾ ਘਾਹ ਦਿਖਾਈ ਦੇਣ ਡਿਆ ਵਾ, ਉਹ ਲਗਭਗ ਤਿੰਨ ਤਿੰਨ ਫੁੱਟ ਆ। ਮਤਲਬ ਇਹ ਤੇ ਇਦਾਂ ਜਿੱਦਾਂ ਕਿਸੇ ਨੇ ਗਾਚਾ ਨਹੀਂ ਬੀਜਿਆ ਹੁੰਦਾ, ਜਿੱਦਾਂ ਕਿਸੇ ਨੇ ਬਾਜਰਾ ਬੀਜਿਆ ਹੁੰਦਾ, ਤੇ ਐਨ ਬਾਬਾ ਬਹੁਤਾ ਹੀ ਹਰਿਆ ਘਾਹ ਜੇ। ਹੂੰ ਤੇ ਜਿਹੜੇ ਕਹਿੰਦੇ ਵੀ ਕੈਨੇਡਾ 'ਚ ਕੰਮ ਨਹੀਂ ਮਿਲਦਾ, ਸਾਨੂੰ ਮੁਸ਼ਕਲ ਬੜੀ ਆ, ਆਹ ਕੰਮ ਕੀਤਾ ਜਾ ਸਕਦਾ ਵਾ। ਕਿਤੋਂ ਪਤਾ ਕਰੋ, ਵਧੀਆ ਨਸਲ ਦੀਆਂ ਦੋ ਮੱਝਾਂ ਰੱਖੀਆਂ ਹੋਣ ਤੇ ਉਹਨਾਂ ਨੂੰ ਬੰਦਾ ਪੱਠੇ ਪਾਵੇ, ਤੇ ਪੱਠੇ ਪਾ ਕੇ ਤੇ ਆਨੰਦ ਮਾਣੇ, ਨਾਲੇ ਫ੍ਰੀ ਦੇ ਪੱਠੇ ਆ, ਕੋਈ ਪੈਲੀ ਲੈਣ ਦੀ ਲੋੜ ਨਹੀਂ ਆ, ਤੇ ਫ੍ਰੀ 'ਚ ਪੱਠੇ ਮਿਲ ਜਾਣੇ ਆ, ਤੇ ਖੁਸ਼ ਹੋ ਕੇ ਮੱਝ ਨੇ ਖਾਣੇ ਆ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਮੱਝਾਂ ਕਿੰਨਾ ਕਿੰਨਾ ਦੁੱਧ ਦਿੰਦੀਆਂ, ਤੇ ਪੰਜ ਸੱਤ ਲੀਟਰ ਦੁੱਧ ਚੋ ਕੇ ਤੇ ਉਹ ਨਾਲੇ ਆਪ ਪੀਓ ਤੇ ਨਾਲੇ ਆਪਣੇ ਆਂਢ ਗੁਆਂਢ ਲਾਇਆ ਹੋਵੇ, ਕਿਉਂਕਿ ਇੱਥੇ ਲੈਣਾ ਪੈਂਦਾ ਕੈਨੀਆਂ 'ਚ ਦੁੱਧ, ਬਰੈਂਪਟਨ ਦੇ ਵਿੱਚ ਲਿਫਾਫਿਆਂ 'ਚ ਆਉਂਦਾ, ਤੇ ਬਰੈਂਪਟਨ ਤੇ ਜਿਹੜਾ ਹੈਗਾ ਸਰੀ ਵੱਲ, ਉੱਥੇ ਕੈਨੀਆਂ 'ਚ ਆਉਂਦਾ, ਉੱਥੇ ਚਾਰ ਲੀਟਰ ਦੀ ਕੈਨੀ ਆਉਂਦੀ ਆ, ਤੇ ਉਹ ਵੀ ਪਤਾ ਨਹੀਂ ਕਿੰਨੇ ਚਿਰ ਦੀ ਪੁਰਾਣੀ ਪਈ ਹੁੰਦੀ ਆ, ਦਵਾਈਆਂ ਦਵਾਈਆਂ ਲਾ ਕੇ ਵਿੱਚ। ਤੇ ਜਿਹੜਾ ਚੋਂਦਾ ਚੋਂਦਾ ਦੁੱਧ ਜਿਹੜਾ ਮਿਲਣਾ, ਇਹ ਤੇ ਬੜਾ ਜ਼ਬਰਦਸਤ ਚੀਜ਼ ਆ। ਤੇ ਤਾਂ ਕਰਕੇ ਇਹਨਾਂ ਕੰਮਾਂ ਵੱਲ ਵੀ ਧਿਆਨ ਦਿਓ। ਜਿਹੜੇ ਪੰਜਾਬੀਆਂ ਨੇ ਉੱਥੋਂ ਭਾਰਤ ਤੋਂ ਟਰੈਕਟਰ ਮੰਗਾ ਲਏ ਆ, ਮੰਜੇ ਮੰਗਾ ਲਏ ਆ, ਭੂੰਡ ਵੀ ਮੰਗਾ ਲਏ ਆ।
ਭੂੰਡ ਦਾ ਮਤਲਬ ਹੈਗਾ ਵੀ ਉਹ ਟੈਂਪੂ ਵੀ ਥਰੀ ਥਰੀ ਵੀਲਰ ਵੀ ਜਿਹੜੇ ਮੰਗਾ ਲਏ ਆ। ਤੇ ਜਦੋਂ ਤੁਸੀਂ ਇੰਨਾ ਕੁਛ ਮੰਗਾ ਸਕਦੇ ਜੇ, ਤੇ ਫਿਰ ਪੰਜਾਬ ਦੇ ਵਿੱਚੋਂ ਗਾਵਾਂ ਮੱਝਾਂ ਕਿਉਂ ਨਹੀਂ ਮੰਗਾ ਸਕਦੇ? ਜੇ ਪੰਜਾਬ ਚੋਂ ਨਹੀਂ ਵੀ ਮੰਗਾਉਣੀਆਂ ਤੇ ਇੱਥੋਂ ਹੀ ਵੇਖ ਕੇ ਕਿਤੇ ਪਤਾ ਕਰੋ, ਇੱਥੇ ਫਾਰਮ ਹਾਊਸ ਹੈਗੇ ਦੂਰ ਕਿਤੇ ਸ਼ਹਿਰ ਤੋਂ ਬਾਹਰ ਜਿੱਥੇ ਮੱਝਾਂ ਗਾਵਾਂ ਰਹਿੰਦੀਆਂ, ਤੇ ਉੱਥੋਂ ਖਲਓ ਤੇ ਨਾਲੇ ਆ ਦੇਸ਼ ਸਫਾਈ ਹੋ ਜੂਗੀ, ਕਿਉਂਕਿ ਉਹਨੂੰ ਘਾਹ ਨੂੰ ਵੱਢਣ ਦੇ ਵੀ ਬਹੁਤ ਪੈਸੇ ਦੇਣੇ ਪੈਂਦੇ ਆ। ਇੱਕ ਪੰਥ ਤੇ ਦੋ ਕਾਜ ਹੋ ਜਾਣਗੇ। ਠੀਕ ਆ ਭਾਈ। ਇੱਕ ਚੀਜ਼ ਆ ਹੈਗੀ ਜੇ, ਆਪਣੇ ਨਾ ਉੱਥੇ ਇੰਡੀਆ ਦੇ ਵਿੱਚ ਇੱਕ ਜਿਹੜਾ ਟ੍ਰੈਂਡ ਚੱਲਿਆ ਵੀ ਲੋਕੀ ਕੱਚ ਦੇ ਟੇਬਲ ਤੇ ਥੱਲੇ ਆਹ ਰੱਖਦੇ ਹੁੰਦੇ ਨੇ, ਆਹ ਜਿਹੜੇ ਆ ਨਾ ਆਹ ਫੁੱਲ ਜੇ ਇੱਕ ਰੁੱਖ ਦੇ, ਤੇ ਇਹ ਇੱਥੇ ਸੜਕਾਂ ਦੇ ਉੱਤੇ ਆਮ ਹੀ ਜਿਹੜਾ ਉਹ ਖਿਲਰੇ ਪਏ ਇਦਾਂ ਦੇ। ਠੀਕ ਆ, ਜੇ ਕਿਸੇ ਨੂੰ ਚਾਹੀਦੇ ਹੋਏ ਤਾਂ ਮੈਨੂੰ ਇਹ ਵੀ ਦੱਸ ਦਿਓ ਤੇ ਮੈਂ ਲੈ ਆਉਂਗਾ। ਇੱਥੇ ਆਪਾਂ ਨੂੰ ਖਰੀਦਣੇ ਪੈਂਦੇ ਆ, ਤੇ ਇੱਥੇ ਆ ਰੁੱਖ ਆ ਇਦਾਂ ਦੇ, ਤੇ ਰੁੱਖਾਂ ਦੇ ਆਪੇ ਹੀ ਇਹ ਡਿੱਗ ਡਿੱਗ ਕੇ ਝੜਦੇ ਰਹਿੰਦੇ ਆ। ਤੇ ਇਹ ਵੀ ਇੱਥੇ ਬਹੁਤ ਹੈਗੇ ਜੀ, ਜਿਹੜੇ ਲੋਕੀ ਉਹ ਰੋੜੇ ਰਾੜੇ ਜੇ ਪਾ ਕੇ ਕੱਚ ਦੇ ਟੇਬਲ ਦੇ ਥੱਲੇ ਥੋੜੀ ਜਿਹੀ ਥਾਂ ਹੁੰਦੀ ਆ ਤੇ ਉਹਦੇ ਵਿੱਚ ਇਸ ਤਰ੍ਹਾਂ ਦਾ ਲੱਕੜ ਤਿੰਬੜ ਰੱਖਦੇ ਆ, ਤੇ ਇੱਥੇ ਬਹੁਤ ਪਏ ਜੇ। ਜੇ ਕਹੋਗੇ ਤੇ ਕਿਲੋ ਦੋ ਕਿਲੋ ਦਾ ਮੈਂ ਲਿਫਾਫਾ ਭਰ ਕੇ ਲਿਆ ਸਕਦਾ ਆਵੇ, ਤੇ ਨਾਲੇ ਤੁਸੀਂ ਕਹਿ ਜਿਓ ਵੀ ਇਹ ਤਾਜ਼ੇ ਆ। ਇਹ ਆਹ ਦੇਖੋ ਕਿੱਦਾਂ ਇਹ ਐਨ ਖਿੜਿਆ ਪਿਆ ਜੇ। ਆਹ ਵੇਖੋ ਫੁੱਲ ਕਿੱਡਾ ਸੋਹਣਾ ਹੈ। ਇਹ ਇੱਥੇ ਆਮ ਬਹੁਤ ਜ਼ਿਆਦੇ ਪਏ ਹੋਏ ਹਨ। ਠੀਕ ਹੈ ਜੀ, ਓਕੇ। ਦੱਸ ਦਿਓ ਕਿਸੇ ਨੂੰ ਚਾਹੀਦੇ ਹੋਏ ਤੇ ਤੇ ਮੈਂ ਇਕੱਠੇ ਕਰ ਲਿਆਉਂਗਾ। ਤੇ ਜਦੋਂ ਫੇਰ ਉਹ ਨਹੀਂ ਲੋਕੀ ਘਾਹ ਵੱਢਦੇ ਇੱਥੋਂ, ਤੇ ਫਿਰ ਜਿਹੜੇ ਹੈਗੇ ਆਪਣਾ ਮਸ਼ੀਨਾਂ ਵਾਲੇ ਜਿਹੜੇ ਹਨ, ਉਹ ਫਿਰ ਇਸ ਤਰੀਕੇ ਦੇ ਨਾਲ ਜਿਹੜਾ ਘਾਹ ਵੱਢ ਦਿੰਦੇ ਆ ਤੇ ਉਹਨੂੰ ਸਾਰੇ ਨੂੰ ਵੇਸਟ ਕਰ ਦਿੰਦੇ ਆ।
ਸਰਸਵਤੀ, ਗੋਦਾਵਰੀ, ਜਮਨਾ ਲਗਾਤਾਰ ਵਹਿ ਰਹੀਆਂ ਨੇ, ਵਗ ਰਹੀਆਂ ਨੇ। ਰੱਬ ਦਾ ਪਿਆਰਾ ਸਾਡੇ ਵਿੱਚ ਜਮਨਾ ਦੇ।
ਠੀਕ ਹੈ, ਇਦਾਂ ਇੱਥੇ ਘਾਹ ਦੀਆਂ ਫਿਰ ਫੱਕੀਆਂ ਉਡਾ ਦਿੰਦੀਆਂ ਜਿਹੜੀਆਂ ਮਸ਼ੀਨਾਂ ਹਨ। ਤੁਸੀਂ ਵੇਖਦੇ ਪਏ ਇਦਾਂ ਫਿਰ ਘਾਹ ਨੂੰ ਇੱਥੇ ਵੱਢ ਕੇ ਤੇ ਸਾਫ਼ ਕਰ ਦਿੱਤਾ ਜਾਂਦਾ।